ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਅੱਜ punjab ਬੰਦ ਦਾ ਸੱਦਾ ਜਿਹੜਾ ਕਿਸਾਨ ਲੀਡਰਾਂ ਵੱਲੋਂ, ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਸੀ, ਤਾਂ ਉਸ ਜਿਹੜੇ punjab ਬੰਦ ਦੇ ਸੱਦੇ ਨੂੰ ਵੀ ਇੱਕ ਪੂਰਨ ਤੌਰ ਤੇ ਹੰਗਾਰਾ ਮਿਲ ਰਿਹਾ। ਤਾਂ ਅਸੀਂ ਇਸ ਟਾਈਮ ਜ਼ਿਲ੍ਹਾ ਸੰਗਰੂਰ ਦੇ ਕਸਬਾ ਮੂਣਕ ਦੇ ਵਿੱਚ ਖੜੇ ਹਾਂ। ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਡੇ ਨਾਲ ਨੌਜਵਾਨ ਨੇ ਪ੍ਰਿਤਪਾਲ ਸਿੰਘ ਦੇ ਨਾਲ ਉਹਨਾਂ ਦੇ ਫਾਦਰ ਸਾਹਿਬ। ਇਹ ਉਹ ਨੌਜਵਾਨ ਆ ਪ੍ਰਿਤਪਾਲ ਸਿੰਘ, ਨਇਆ ਗਾਉਂ ਪਿੰਡ, ਜ਼ਿਲ੍ਹਾ ਸੰਗਰੂਰ। ਜਦੋਂ ਇਹ ਅੰਦੋਲਨ ਸ਼ੁਰੂ ਹੋਇਆ ਸੀ ਫਰਵਰੀ ਦੇ ਵਿੱਚ, ਤੇਰਾਂ ਫਰਵਰੀ ਨੂੰ, ਤੇ ਇੱਕੀ ਫਰਵਰੀ ਨੂੰ ਜਦੋਂ ਸ਼ੁਭਕਰਨਦੀਪ ਨਾਂ ਦੇ ਮੁੰਡੇ ਦੀ ਜਿਹੜੀ ਗੋਲੀ ਨਾਲ ਮੌਤ ਹੋਈ ਸੀਗੀ, ਤਾਂ ਇਹ ਨੌਜਵਾਨ ਨੂੰ ਜਿਹੜਾ ਹਰਿਆਣਾ ਪੁਲਿਸ ਵੱਲੋਂ ਜਾਂ ਕੇਂਦਰੀ ਜਿਹੜੇ ਫੋਰਸ ਵਾਲੇ ਸੀ ਉਹਨਾਂ ਵੱਲੋਂ ਚੁੱਕ ਕੇ ਉਧਰ ਬਾਰਡਰ ਪਾਰ ਲੈ ਗਏ ਸੀ ਤੇ ਇਸ ਤੇ ਤਸ਼ੱਦਦ ਕੀਤਾ ਗਿਆ ਸੀ। ਦੋਨੋਂ ਲੱਤਾਂ ਤੋੜੀਆਂ, ਜਬਾੜਾ ਤੋੜਿਆ, ਸਿਰ ਪਾੜਿਆ। ਤਾਂ ਇਹ ਨੌਜਵਾਨ ਕਾਫੀ ਉਦੋਂ ਉਹਨਾਂ ਦੀ ਪੁਲਿਸ ਦੀ ਜਿਹੜਾ ਤਸ਼ੱਦਦ ਦਾ ਸ਼ਿਕਾਰ ਹੋਇਆ ਉਸ ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਜਿਹੜਾ ਅੰਦੋਲਨ ਅੱਜ ਚੱਲ ਰਿਹਾ, ਜਿਸ ਦੀ ਸਪੋਰਟ ਦੇ ਵਿੱਚ ਅੱਜ punjab ਬੰਦ ਦਾ ਸੱਦਾ ਦਿੱਤਾ ਹੋਇਆ ਜਥੇਬੰਦੀਆਂ ਨੇ। ਤਾਂ ਇਹ ਨੌਜਵਾਨ ਵੀ ਸਾਨੂੰ ਮੂਣਕ ਦੇ ਵਿੱਚ ਅਸੀਂ ਖੜੇ ਆ, ਉੱਥੇ ਮਿਲੇ ਨੇ। ਪ੍ਰਿਤਪਾਲ ਸਿੰਘ ਇਹਨਾਂ ਦਾ ਨਾਮ ਆ। ਆਪਾਂ ਇਹਨਾਂ ਨਾਲ ਕਰਾਂਗੇ ਗੱਲਬਾਤ, ਨਾਲ ਇਹਨਾਂ ਦੇ ਜਿਹੜੇ ਫਾਦਰ ਸਾਹਿਬ ਉਹ ਵੀ ਇਸ ਬੰਦ, punjab ਬੰਦ ਦੇ ਸੱਦੇ ਵਿੱਚ ਇੱਥੇ ਪਹੁੰਚੇ ਹੋਏ ਨੇ। ਬਾਈ ਜੀ, ਅੱਜ punjab ਬੰਦ ਦਾ ਸੱਦਾ ਦਿੱਤਾ ਤੇ ਤੁਸੀਂ ਪਹੁੰਚੇ ਹੋ, ਕਿਵੇਂ ਦੇਖਦੇ ਹੋ ਸੱਦੇ ਨੂੰ?
ਦੇਖੋ, ਇਹ ਸੱਦਾ ਜਿਵੇਂ ਆਪਣੇ ਕਿਸਾਨਾਂ ਦੇ ਮਤਲਬ ਆਪਣੀ ਰੋਜ਼ੀ ਰੋਟੀ ਨੂੰ ਲੈਂਦੇ ਹੋਏ, ਜਿੱਦਾਂ ਸਰਦਾਰ ਜਗਜੀਤ ਸਿੰਘ ਜੀ dallewal ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਮਰਨ ਵਰਤ ਤੇ ਬੈਠੇ ਹੋਏ ਨੇ। ਸੋ ਇਹਦੇ ਵਿੱਚ ਜਥੇਬੰਦੀਆਂ ਨੇ ਸੱਦਾ ਦਿੱਤਾ ਸੀਗਾ ਕਿ ਅੱਜ punjab ਬੰਦ ਹੈ, ਤਾਂ ਉਹਦੇ ਵਿੱਚ ਫਿਰ ਅਸੀਂ ਸ਼ਾਮਲ ਹੋਏ ਹਾਂ। ਸੋ ਸਾਰਿਆਂ ਨੂੰ ਹੀ ਅਸੀਂ ਮਤਲਬ ਬੇਨਤੀ ਕੀਤੀ ਹੈ, ਜਿੱਦਾਂ ਸਾਰਿਆਂ ਨੂੰ punjab ਦੇ ਵਿੱਚ ਸਾਰੇ ਦੁਕਾਨਦਾਰ ਵਰਗ, ਆੜ੍ਹਤੀ ਵਰਗ, ਮਜ਼ਦੂਰ ਵਰਗ ਵੀ ਸਾਰੇ ਪੂਰਨ ਤੌਰ ਤੇ ਸਾਡਾ ਸਾਥ ਦੇ ਰਹੇ ਨੇ। ਸੋ ਇਹਨੂੰ punjab ਬੰਦ ਦਾ ਜਿਹੜਾ ਸੱਦਾ ਸੀ, ਇਹਨੂੰ ਮਤਲਬ ਮਜ਼ਬੂਤ ਕਰਨ ਵਾਸਤੇ ਕਾਫੀ ਤਕੜੇ ਲੈਵਲ ਤੇ ਬੰਦ ਹੈ ਅੱਜ punjab, ਕੋਈ ਵੀ ਕਿਸੇ ਪਾਸੇ ਨਹੀਂ ਜਾ ਰਿਹਾ। ਜਥੇਬੰਦੀਆਂ ਡਟੀਆਂ ਹੋਈਆਂ ਨੇ, ਲੋਕ ਵੀ ਸਾਡੇ ਨਾਲ ਪੂਰਨ ਤੌਰ ਤੇ ਸਾਥ ਦੇ ਰਹੇ ਨੇ, ਤਾਂ ਕਰਕੇ ਅਸੀਂ ਆਪਣੀ ਡਿਊਟੀ ਇੱਥੇ ਨਿਭਾ ਰਹੇ ਹਾਂ ਖਨੌ- ਅਹ ਮੂਣਕ।
ਬਾਈ, ਆਪਾਂ ਦਸ ਕੁ ਮਹੀਨੇ ਪਹਿਲਾਂ ਦੀ ਗੱਲ ਕਰਾਂਗੇ, ਜਦੋਂ ਇਹ ਅੰਦੋਲਨ ਸ਼ੁਰੂ ਹੋਇਆ, ਜਿਸ ਦਾ ਅੱਜ ਆਪਾਂ dallewal ਸਾਹਿਬ ਨੇ ਜਿਹੜਾ ਮਰਨ ਵਰਤ ਰੱਖਣਾ ਪੈ ਰਿਹਾ, ਉਦੋਂ ਕੀ ਤੁਹਾਡੇ ਨਾਲ ਕੀ ਇਨਸੀਡੈਂਸ ਹੋਇਆ ਸੀ, ਉਹ ਪੂਰੀ ਕੀ ਘਟਨਾ ਵਾਪਰੀ ਸੀਗੀ ਉਸ khanauri border ਤੇ, ਜਦੋਂ ਇਹ ਮੂਵਮੈਂਟ, ਜਦੋਂ ਕਿਸਾਨ ਦਿੱਲੀ ਵੱਲ ਕੂਚ ਕਰਨਾ ਚਾਹੁੰਦੇ ਸੀਗੇ?
ਹਾਂਜੀ ਹਾਂਜੀ। ਦੇਖੋ, ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ ਕਿ ਤੇਰਾਂ ਫਰਵਰੀ ਨੂੰ ਜਿੱਦਾਂ kisan andolan ਦੋ ਦੁਬਾਰੇ ਸਟਾਰਟ ਹੋਇਆ ਸੀ ਪ੍ਰੋਟੈਸਟ ਸਾਡਾ। ਸਾਡੇ ਪਿੰਡ ਤੋਂ ਸਾਡੇ ਪਿੰਡ ਤੋਂ ਡੇਲੀ ਸੇਵਾ ਜਾਂਦੀ ਸੀਗੀ, ਜਿਵੇਂ khanauri border ਤੇ ਅਸੀਂ ਲੰਗਰ ਲੈ ਕੇ ਜਾਂਦੇ ਸੀਗੇ। ਐਵੇਂ ਇੱਕੀ ਫਰਵਰੀ ਨੂੰ ਜਿੱਦਣ ਸ਼ੁਭਕਰਨ ਦੀ ਸ਼ਹਾਦਤ ਹੁੰਦੀ ਹੈ, ਸ਼ੁਭਕਰਨ ਨੂੰ ਜਿੱਦਣ ਗੋਲੀ ਮਾਰੀ ਜਾਂਦੀ ਹੈ, ਉੱਦਾਂ ਹੀ ਸਵੇਰ ਦਾ ਸਮਾਂ ਸੀਗਾ ਕਿ ਅਸੀਂ ਲੰਗਰਾਂ ਦੀ ਸੇਵਾ ਲੈ ਕੇ ਗਏ ਸੀ ਪਿੰਡ ਤੋਂ, ਅਸੀਂ ਲੰਗਰ ਵਰਤਾਉਂਦੇ ਪਏ ਸੀਗੇ। ਜਦੋਂ ਲੰਗਰ ਵਰਤਾਉਂਦੇ ਪਏ ਸੀ ਤਾਂ ਉਸ ਟਾਈਮ ਜਿਹੜੀ ਹਰਿਆਣਾ ਪੁਲਿਸ ਹੈ, ਹਰਿਆਣਾ ਪੁਲਿਸ ਨੇ ਉੱਥੇ ਮਤਲਬ ਕਿ ਅੱਥਰੂ ਗੈਸ ਦੇ ਜਿਹੜੇ ਗੋਲੇ ਹੁੰਦੇ ਆ, ਸ਼ੈੱਲ, ਉਹ ਸੁੱਟਣੇ ਸਟਾਰਟ ਕਰਤੇ।
ਤਾਂ ਇੰਨੇ ਵਿੱਚ ਕੀ ਹੁੰਦਾ ਕਿ ਉੱਥੇ ਕਾਫੀ ਜ਼ਿਆਦਾ ਭੱਜ ਦੌੜ ਮੱਚ ਜਾਂਦੀ ਆ। ਤਾਂ ਉਹਦੇ ਵਿੱਚ ਕੀ ਹੈ, ਇੱਕ ਬਜ਼ੁਰਗ ਅੱਗੇ ਮੇਰੇ ਡਿੱਗ ਜਾਂਦੇ ਨੇ, ਮੇਰੇ ਕੋਲ ਡਿੱਗ ਜਾਂਦੇ ਨੇ। ਜਦੋਂ ਫਿਰ ਮੈਂ ਉਹ ਬਜ਼ੁਰਗ ਨੂੰ ਚੱਕਣ ਲੱਗਦਾ ਤਾਂ ਇੰਨੇ ਚਿਰ 'ਚ ਤਕਰੀਬਨ ਨੌ ਦਸ ਮੁਲਾਜ਼ਮ ਹੁੰਦੇ ਨੇ ਹਰਿਆਣਾ ਪੁਲਿਸ ਦੇ, ਜਿਹੜੇ ਆ ਕੇ ਤਕਰੀਬਨ ਮੇਰੇ ਸਿਰ ਦੇ ਉੱਤੇ ਡਾਂਗ ਮਾਰਦੇ ਨੇ ਤੇ ਜਿਹਦੇ ਨਾਲ ਮੇਰੀ ਨਾ ਪੱਗ ਨੀਚੇ ਡਿੱਗ ਜਾਂਦੀ ਆ। ਜਦੋਂ ਮੈਂ ਪੱਗ ਚੱਕਣ ਲੱਗਦਾ ਤਾਂ ਉਹ ਫਿਰ ਕੀ ਹੈ, ਦੁਬਾਰੇ ਡਾਂਗਾਂ ਮਾਰਨੀਆਂ ਸਟਾਰਟ ਕਰ ਦਿੰਦੇ ਨੇ, ਲਾਠੀ ਚਾਰਜ। ਤਾਂ ਉਸ ਤੋਂ ਬਾਅਦ ਜਦੋਂ ਡਿੱਗ ਜਾਣਾ ਨੀਚੇ ਤਾਂ ਮੈਨੂੰ ਹਰਿਆਣਾ ਪੁਲਿਸ ਦੇ ਜਿਹੜੇ ਅੱਠ ਦਸ ਮੁਲਾਜ਼ਮ ਸੀ, ਉਹ ਚੱਕ ਕੇ ਬੈਕ ਸਾਈਡ ਲੈ ਜਾਂਦੇ ਨੇ, ਬੈਰੀਗੇਟ ਦੇ ਬੈਕ ਸਾਈਡ, ਜਿੱਥੇ ਉਹਨਾਂ ਨੇ ਵਾਟਰ ਕੈਨਲ ਵਗੈਰਾ ਖਿਲਾਰੇ ਹੋਏ ਆ, ਉੱਥੇ ਲਿਜਾ ਕੇ ਫਿਰ ਉਹ ਮੈਨੂੰ ਮਤਲਬ ਕਿ ਜਦੋਂ ਲੈ ਕੇ ਜਾਂਦੇ ਨੇ, ਬੋਰੀ ਦੇ ਵਿੱਚ ਪਾ ਲੈਂਦੇ ਨੇ, ਕਿਉਂਕਿ ਜਦੋਂ ਲਾਠੀ ਚਾਰਜ ਕਰਦੇ ਪਏ ਸੀ, ਡਾਂਗਾ ਮਾਰਦੇ ਸੀ ਕਿ ਮੈਂ ਅੱਗੇ ਹੱਥ ਕਰਦਾ ਸੀਗਾ, ਤਾਂ ਉਹ ਤਾਂ ਕਰਕੇ ਵੀ ਇਹ ਹੱਥ ਨਾ ਕਰ ਸਕੇ, ਤਾਂ ਉਹਨਾਂ ਨੇ ਬੋਰੀ ਦੇ ਵਿੱਚ ਪਾ ਲਿਆ ਇੱਕ ਮੈਨੂੰ ਬੋਰੀ ਦੇ ਵਿੱਚ ਪਾ ਹਾਂ, ਮੈਨੂੰ ਬੋਰੇ ਦੇ ਵਿੱਚ ਪਾ ਲਿਆ।
ਬੋਰੀ 'ਚ ਪਾ ਕੇ ਤੁਹਾਨੂੰ ਬੰਨਿਆ।
ਬੋਰੇ ਦੇ ਵਿੱਚ ਪਾ ਕੇ ਫਿਰ ਉੱਥੇ ਮੇਰੀ ਕੁੱਟਮਾਰ ਕੀਤੀ ਗਈ, ਉੱਥੇ ਜਾ ਕੇ ਤਸ਼ੱਦਦ ਕੀਤੀ ਮੇਰੀ। ਫਿਰ ਉਸ ਤੋਂ ਕੁਝ ਟਾਈਮ ਬਾਅਦ ਮੈਨੂੰ ਫਿਰ ਕੱਢ ਲੈਂਦੇ ਆ। ਕੱਢਣ ਤੋਂ ਬਾਅਦ ਫਿਰ ਤੁਹਾਨੂੰ ਪਤਾ ਕਿ ਜਦੋਂ ਆਪਾਂ ਕਿਤੇ ਵੀ ਸੰਘਰਸ਼ ਕਰਦੇ ਹਾਂ ਤਾਂ ਇੱਕ ਜੇ ਆਪਾਂ ਪੱਗ ਬੰਨੀ ਹੋਈ ਹੈ ਤਾਂ ਸਾਨੂੰ ਇੱਕ ਬੜੇ ਵਧੀਆ ਨਾਮ ਨਾਲ ਸਾਨੂੰ ਸਰਕਾਰਾਂ ਨਵਾਜਦੀਆਂ ਨੇ ਕਿ ਇਹ ਖਾਲਿਸਤਾਨੀ ਹੈ, ਵੀ ਆਪਣਾ ਇਹ ਪ੍ਰੋਟੈਸਟ ਕਰਦੇ ਪਏ ਆ, ਆਪਣੇ ਹੱਕਾਂ ਵਾਸਤੇ ਉੱਠਦੇ ਆ ਤੇ ਖਾਲਿਸਤਾਨੀ ਹੈ। ਤਾਂ ਉਹ ਖਾਲਿਸਤਾਨੀ ਮੈਨੂੰ ਕਹਿਣਾ ਸਟਾਰਟ ਕੀਤਾ ਇਹਨਾਂ ਨੇ। ਤਾਂ ਮੇਰਾ ਸ੍ਰੀ ਸਾਹਿਬ ਪਾਇਆ ਹੋਇਆ ਸੀ, ਛਾਤੀ ਤੇ ਪੈਰ ਰੱਖ ਕੇ ਇਹਨਾਂ ਨੇ ਮੇਰਾ ਸ੍ਰੀ ਸਾਹਿਬ ਉਤਾਰਤਾ। ਸ੍ਰੀ ਸਾਹਿਬ ਉਤਾਰਨ ਤੋਂ ਬਾਅਦ ਫਿਰ ਮੇਰੀ ਖੱਬੀ ਲੱਤ ਸੀ ਜਿਹੜੀ ਚੱਕ ਕੇ ਉੱਚੀ ਤੇ ਖੱਬੀ ਲੱਤ ਤੋੜੀ, ਸੱਜੀ ਲੱਤ ਤੋੜੀ। ਫਿਰ ਉਹਨਾਂ ਨੇ ਜਬਾੜੇ ਦੇ ਉੱਤੇ ਵੱਟ ਮਾਰ ਕੇ ਤਾਂ ਜਬਾੜਾ ਤੋੜਿਆ ਮੇਰਾ। ਸੱਤ ਜਗ੍ਹਾ ਤੋਂ ਮੇਰਾ ਜਬਾੜਾ ਤੋੜਤਾ ਉਹਨਾਂ ਨੇ। ਨੱਕ ਦੀ ਹੱਡੀ ਟੁੱਟ ਗਈ ਸੀ, ਸਿਰ ਦੇ ਵਿੱਚੋਂ ਖੂਨ ਆ ਰਿਹਾ ਸੀ, ਦੰਦ ਟੁੱਟ ਗਏ ਸੀ ਮੇਰੇ ਕਾਫੀ। ਫਿਰ ਗਲੇ ਦੇ ਵਿੱਚ ਰੱਸੀ ਪਾ ਕੇ ਤਾਂ ਫਿਰ ਉਹ ਰੱਸੀ ਨਾਲ ਗਲਾ ਦੱਬਿਆ ਗਿਆ, ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕੇਸਾਂ ਤੋਂ ਫੜ ਕੇ ਸੜਕ ਤੇ ਘਸੀਟਿਆ ਗਿਆ। ਬਸ ਉਹਦਾ ਇਹੀ ਸੀ ਕਿ ਉਹਨਾਂ ਦੇ ਕਿ ਅਸੀਂ ਆਪਣੇ ਹੱਕਾਂ ਵਾਸਤੇ ਡਟੇ ਹੋਏ ਸੀ, ਆਪਣੇ ਹੱਕਾਂ ਵਾਸਤੇ, ਆਪਣੀਆਂ ਮੰਗਾਂ ਵਾਸਤੇ ਪ੍ਰੋਟੈਸਟ ਕਰ ਰਹੇ ਸੀ, ਸ਼ਾਂਤੀਪੂਰਵਕ ਬੈਠੇ ਹੋਏ ਸੀ ਸਾਰੇ ਜਣੇ, ਕਿਸਾਨ ਸਾਰੇ ਖੜੇ ਹੋਏ ਸੀ। ਉਹਨਾਂ ਦੇ ਵਿੱਚ ਜਦੋਂ ਮੈਨੂੰ ਇਹ ਲੈ ਕੇ ਜਾਂਦੇ ਆ ਤੇ ਪਿੱਛੇ ਜਾ ਕੇ ਤਸ਼ੱਦਦ ਕੀਤੀ ਜਾਂਦੀ ਆ। ਫਿਰ ਇਹ ਮੈਨੂੰ ਲੈ ਕੇ ਜਾਂਦੇ ਆ ਨਰਵਾਣੇ, ਨਰਵਾਣੇ ਤੋਂ ਫਿਰ ਮੈਨੂੰ ਰੋਹਤਕ ਲੈ ਜਾਂਦੇ ਆ।
ਬਈ ਤੁਹਾਡੇ ਫਿਰ ਜਦੋਂ ਉਹਨਾਂ ਨੇ ਤਸ਼ੱਦਦ ਕੀਤਾ, ਉਹਦੇ ਵਿੱਚ ਕੀ ਕੀ ਸੱਟਾਂ ਸੱਟਾਂ ਲੱਗੀਆਂ ਨੇ ਤੁਹਾਡੇ? ਗੰਭੀਰ ਸੱਟਾਂ ਲੱਗੀਆਂ, ਅੰਦਰੂਨੀ ਸੱਟਾਂ ਲੱਗੀਆਂ, ਕੀ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਇਦਾਂ ਸੀ ਕਿ ਮੇਰਾ ਜਿੱਦਾਂ ਮੇਰੀ ਲੱਤ ਤੋੜੀ ਸੀ ਪੰਜ ਜਗ੍ਹਾ ਤੋਂ, ਖੱਬੀ ਗੋਡਾ ਚੱਪਣੀ ਟੁੱਟ ਗਈ ਸੀ। ਲੈਫਟ ਲੈਗ ਮੇਰੀ ਪੰਜ ਜਗ੍ਹਾ ਤੋਂ ਤੋੜੀ ਹੋਈ ਸੀ, ਰਾਈਟ ਲੈਗ ਮੇਰੀ ਦੋ ਜਗ੍ਹਾ ਤੋਂ ਤੋੜੀ ਸੀ। Then ਫਿਰ ਮੇਰਾ ਜਿਹੜਾ ਜਬਾੜਾ ਹੈ, ਮੇਰਾ ਜਬਾੜਾ ਸੱਤ ਜਗ੍ਹਾ ਤੋਂ ਤੋੜਤਾ ਸੀ ਮੈਂਡੇਬਲ, ਤਾਂ ਨੱਕ ਦੀ ਹੱਡੀ ਤੋੜਤੀ, ਸਿਰ ਫਟ ਗਿਆ ਸੀਗਾ ਤੇ ਦੰਦ ਮੇਰੇ ਦਸ ਟੁੱਟੇ ਹੋਏ ਆ। ਅਜੇ ਵੀ ਦੰਦਾਂ ਦਾ ਪੀੜ ਹੈ ਜਿਹੜਾ ਥੱਲੇ ਵਾਲਾ, ਉਹ ਟੁੱਟਿਆ ਹੋਇਆ, ਤਾਂ ਕਰਕੇ ਅਜੇ ਦੰਦ ਨਹੀਂ ਲੱਗੇ ਹੋਏ। ਤੇ then ਫਿਰ ਕਾਫੀ ਲੰਮੇ ਟਾਈਮ ਤੱਕ ਖਾਇਆ ਪੀਆ ਨਹੀਂ ਸੀ ਗਿਆ, ਕਿਉਂਕਿ ਕਾਫੀ ਜ਼ਿਆਦਾ ਡਾਂਗਾਂ ਸੀ ਜਿਹੜੀਆਂ ਗੁੱਝੀਆਂ ਸੱਟਾਂ ਸੀ ਪੇਟ ਦੇ ਵਿੱਚ ਮਾਰੀਆਂ ਸੀ, ਕਿਉਂਕਿ ਖਾਧਾ ਪੀਤਾ ਤਾਂ ਨਹੀਂ ਸੀ ਜਾਂਦਾ, ਕਿਉਂਕਿ ਜੇ ਕੁਝ ਖਾਂਦੇ ਸੀ ਤਾਂ ਅੰਦਰੋਂ ਬਲੱਡ ਆਉਣ ਲੱਗ ਜਾਂਦਾ ਸੀ, ਉਲਟੀਆਂ ਲੱਗ ਜਾਂਦੀਆਂ ਸੀ। ਇਹ ਕਾਫੀ ਅੰਦਰੂਨੀ ਸੱਟਾਂ ਵੀ ਲੱਗੀਆਂ ਨੇ। ਬਾਕੀ ਹੁਣ ਥੋੜਾ ਬਹੁਤਾ ਚੱਲਣਾ ਸਟਾਰਟ ਕੀਤਾ ਜਿਹੜਾ ਇਹਦੇ ਨਾਲ।
ਕਿੰਨਾ ਟਾਈਮ ਤੁਹਾਡਾ ਇਹ ਇਲਾਜ ਚੱਲਿਆ, ਕਿੰਨਾ ਟਾਈਮ ਤੁਹਾਨੂੰ ਇਹ ਟ੍ਰੀਟਮੈਂਟ ਲੈਣਾ ਪਿਆ ਹੁਣ ਤੇ ਤੇ ਕਦੋਂ ਤੁਰਨ ਫਿਰਨ ਲੱਗੇ ਹੋ ਤੁਸੀਂ ਦੁਬਾਰਾ ਜੀ?
ਤੁਰਨ ਨੂੰ ਤਾਂ ਤਕਰੀਬਨ ਦੋ ਕੁ ਮਹੀਨੇ ਹੋਏ ਨੇ ਕਿ ਅਸੀਂ ਤੁਰਨਾ ਸਟਾਰਟ ਕੀਤਾ ਤੇ ਸਟਿੱਕ ਦੇ ਨਾਲ। ਇਲਾਜ ਮੇਰਾ ਪਹਿਲਾਂ ਤਾਂ ਚਾਰ, ਜਦੋਂ ਇੱਥੋਂ ਲੈ ਕੇ ਜਾਂਦੇ ਆ, ਚਾਰ ਦਿਨ ਤਾਂ ਮੇਰਾ ਕੋਈ ਇਲਾਜ ਹੀ ਨਹੀਂ ਹੋਇਆ, ਕਿਉਂਕਿ ਜਦੋਂ ਰੋਹਤਕ ਮੈਨੂੰ ਹਸਪੀਟਲ ਦੇ ਵਿੱਚ ਹੀ ਰੱਖਦੇ ਆ, ਰੋਹਤਕ ਹਸਪੀਟਲ ਦੇ ਵਿੱਚ ਕੋਈ ਵੀ ਬੈਕਅਪ ਨਹੀਂ ਮਿਲਿਆ ਮੈਨੂੰ। ਚਾਰ ਦਿਨ ਤੱਕ ਕੋਈ ਇੰਜੈਕਸ਼ਨ ਨਹੀਂ, ਕੁਛ ਨਹੀਂ। ਜਿੱਦਾਂ ਮੇਰੇ ਬਲੱਡ ਸਿਰ ਦੇ ਵਿੱਚੋਂ, ਮੂੰਹ ਚੋਂ ਮੇਰੇ ਜਿਹੜਾ ਬਲੱਡ ਆ ਰਿਹਾ ਸੀਗਾ, ਨੱਕ ਚੋਂ ਬਲੱਡ ਆ ਰਿਹਾ ਸੀ, ਉਹ ਉੱਦਾਂ ਹੀ ਚਾਰ ਦਿਨ ਆਉਂਦਾ ਰਿਹਾ। ਚਾਰ ਦਿਨ ਤੱਕ ਉਹਨਾਂ ਨੇ ਕੋਈ ਪਾਣੀ ਨਹੀਂ ਪਿਆਇਆ, ਕੁਛ ਨਹੀਂ, ਮਤਲਬ ਬੈਕਅਪ ਕੁਛ ਨਹੀਂ ਦਿੱਤਾ। ਫਿਰ then ਅਸੀਂ ਹਾਈ ਕੋਰਟ ਦੇ ਵਿੱਚ ਜਾ ਕੇ ਪਟੀਸ਼ਨ ਪਾਈ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਫਿਰ ਵਾਰੰਟ ਅਫਸਰ ਭੇਜਿਆ ਉੱਥੇ, ਤਾਂ ਫਿਰ ਉਹਨਾਂ ਨੇ ਵਾਰੰਟ ਅਫਸਰ ਜਦੋਂ ਉਹਨਾਂ ਨੇ ਆ ਕੇ ਹਾਲਾਤ ਦੇਖੇ ਤਾਂ ਫਿਰ ਉਹਨਾਂ ਨੇ ਆਰਡਰ ਦਿੱਤੇ ਕਿ ਇਹਨੂੰ ਪੀਜੀਆਈ ਚੰਡੀਗੜ੍ਹ ਦਾਖਲ ਕਰਾਇਆ ਜਾਵੇ। ਫਿਰ ਜਿਹੜਾ ਮੈਨੂੰ ਪੰਜ ਦਿਨ, ਪੰਜਵੇਂ ਦਿਨ ਜਾ ਕੇ ਮੈਨੂੰ ਪੀਜੀਆਈ ਚੰਡੀਗੜ੍ਹ ਦੇ ਵਿੱਚ ਜਿਹੜਾ ਮੇਰਾ ਇਲਾਜ ਸਟਾਰਟ ਹੋਇਆ, ਤਾਂ ਤਕਰੀਬਨ ਮੇਰਾ ਉੱਥੋਂ ਇਲਾਜ ਚੱਲਿਆ। ਤਕਰੀਬਨ ਮੈਂ ਇੱਕ ਮਹੀਨਾ ਫਿਰ ਮੈਂ ਪੀਜੀਆਈ ਦੇ ਵਿੱਚ ਦਾਖਲ ਰਿਹਾ। ਉਸ ਤੋਂ ਬਾਅਦ ਫਿਰ ਦਵਾਈ ਤਾਂ ਜੀ ਕੰਟੀਨਿਊ ਚੱਲੀ ਜਾਂਦੀ ਹੈ ਜੀ, ਉੱਥੋਂ ਇਲਾਜ ਅਜੇ ਚੱਲ ਰਿਹਾ ਜੀ।
ਹਰਿਆਣੇ ਵਾਲਿਆਂ ਕੋਈ ਇਲਾਜ ਨਹੀਂ ਕੀਤਾ।
ਤੇ ਹੁਣ ਜਿਵੇਂ ਤੁਸੀਂ ਖਨੌਰੀ ਜਾ ਰਹੇ ਹੋ ਉੱਥੇ ਜਿੱਥੇ ਆਪਣੇ dallewal ਸਾਹਿਬ ਦਾ ਮਰਨ ਵਰਤ ਚੱਲ ਰਿਹਾ khanauri border ਤੇ, ਕਦੋਂ ਤੋਂ ਤੁਸੀਂ ਉੱਥੇ ਜਾਣਾ ਸ਼ੁਰੂ ਕੀਤਾ ਹੁਣ?
ਦੇਖੋ, ਜਦੋਂ ਮੈਂ ਵਾਕਰ ਦੇ ਨਾਲ ਥੋੜ੍ਹਾ ਜਿਹਾ ਤੁਰਨਾ ਸਟਾਰਟ ਕੀਤਾ ਸੀ, ਮੈਂ ਉਦੋਂ ਤੋਂ ਹੀ ਸਟਾਰਟ ਕਰਤਾ ਸੀ khanauri border ਤੇ ਜਾਣਾ। ਜਦੋਂ ਮੈਂ ਘਰੋਂ ਦਵਾਈ ਲੈਣ ਤੋਂ ਇਲਾਵਾ ਜਦੋਂ ਮੈਂ ਨਿਕਲਿਆ ਸੀਗਾ, ਉਸ ਤੋਂ ਬਾਅਦ ਮੈਂ ਸਿੱਧਾ khanauri border ਤੇ ਹੀ ਗਿਆ ਸੀ। ਜਿੱਦਣ ਸੌ ਦਿਨ ਕੰਪਲੀਟ ਹੋ ਗਏ ਸੀਗੇ khanauri border ਤੇ, ਉੱਦਣ ਵੀ ਗਏ। ਤਾਂ ਹੁਣ ਉੱਥੇ ਹੀ ਹੈ। ਹੁਣ ਪੱਕੇ ਤੌਰ ਤੇ ਅਸੀਂ ਆਪਣੀ ਟਰਾਲੀ ਖਿਲਾਰੀ ਹੋਈ ਹੈ ਤੇ ਹੁਣ ਡਿਊਟੀ ਉੱਥੇ ਹੀ ਨਿਭਾ ਰਹੇ ਹਾਂ, khanauri border ਤੇ ਹੀ ਹੋਈਦਾ ਹੁਣ ਪੱਕੇ ਤੌਰ ਤੇ।
ਜਿਵੇਂ ਇੰਨਾ ਤਸ਼ੱਦਦ ਹੋਇਆ, ਕੋਈ ਮਨ 'ਚ ਡਰ ਪਿਆ ਤਾਂ ਨਹੀਂ ਪੈਦਾ ਹੋਇਆ?
ਨਹੀਂ ਨਹੀਂ, ਡਰ ਕਿਸੇ ਵੀ ਤਰ੍ਹਾਂ ਦਾ ਨਹੀਂ ਹੈਗਾ, ਮਨ ਦੇ ਵਿੱਚ ਕੋਈ ਡਰ ਨਹੀਂ ਹੈਗਾ। ਸਭ ਤੋਂ ਵੱਡੀ ਗੱਲ ਦੇਖੋ, ਇੱਦਾਂ ਹੁੰਦਾ ਕਿ ਮੈਂ ਤਾਂ ਬਿਲਕੁਲ ਇਹ ਚੀਜ਼ ਦੇਖਦਾ ਕਿ ਪਰਮਾਤਮਾ ਹੈਗੇ ਆ, ਕਿਉਂਕਿ ਦੇਖੋ ਜਦੋਂ ਮੇਰੇ ਤੇ ਇੰਨੀ ਤਸ਼ੱਦਦ ਹੋਈ, ਚਾਰ ਦਿਨ ਤੱਕ ਕੋਈ ਬੈਕਅਪ ਨਹੀਂ ਮਿਲਿਆ, ਬਲੱਡ ਮੇਰੇ ਆ ਰਿਹਾ ਸੀਗਾ, ਤਾਂ ਇਸ ਤੋਂ ਉੱਤੇ ਤਾਂ ਸਬੂਤ ਕੋਈ ਹੋ ਹੀ ਨਹੀਂ ਸਕਦਾ ਕਿ ਨਾ ਜੀ ਪਰਮਾਤਮਾ ਨੇ ਜਿੰਨਾ ਟਾਈਮ ਤੁਹਾਨੂੰ ਰੱਖਣਾ ਹੈ, ਜਦੋਂ ਤੱਕ ਤੁਹਾਡੀ ਆਈ ਨਹੀਂ ਹੋਈ, ਉਹਨਾਂ ਟਾਈਮ ਤੁਹਾਨੂੰ ਕੋਈ ਮਾਰ ਨਹੀਂ ਸਕਦਾ। ਸੋ ਸਭ ਤੋਂ ਵੱਡਾ ਤਾਂ ਇਹੀ ਸਬੂਤ ਹੈ, ਤੇ ਬੈਠੇ ਹੋਏ ਆ, ਜਿੰਨਾ ਟਾਈਮ ਸਾਡੀ ਆਈ ਨਹੀਂ, ਲਿਖੀ ਨਹੀਂ ਹੋਈ, ਉਹਨਾਂ ਟਾਈਮ ਸਾਨੂੰ ਕੋਈ ਮਾਰ ਨਹੀਂ ਸਕਦਾ।
ਬਾਪੂ, ਜਿਵੇਂ ਆਮ ਇਹ ਹੁੰਦਾ ਵੀ ਜਦੋਂ ਕੋਈ ਇਹੋ ਜਿਹੀ ਘਟਨਾ ਘਟਦੀ ਹੈ ਤਾਂ ਘਰ ਦੇ ਡਰ ਜਾਂਦੇ ਨੇ, ਤੁਸੀਂ ਤੁਹਾਡੇ ਮਨ 'ਚ ਨਹੀਂ ਕੋਈ ਡਰ ਪਿਆ ਜਾਂ ਤੁਸੀਂ ਇਹਨਾਂ ਨੂੰ ਦੁਬਾਰਾ ਰੋਕਿਆ ਨਹੀਂ ਵੀ ਯਾਰ ਕਿਉਂ ਇਹ ਕੰਮਾਂ 'ਚ ਆਉਣਾ, ਪਹਿਲਾਂ ਹੀ ਇੰਨਾ ਕੁਛ ਚੁੱਕਿਆ, ਜਾਂ ਤੁਹਾਡੇ ਮਨ 'ਚ ਕੋਈ ਡਰ ਪਿਆ ਪੈਦਾ ਹੋਇਆ ਹੋਵੇ?
ਨਹੀਂ ਜੀ, ਕੋਈ ਡਰ ਨਹੀਂ। ਪਹਿਲਾਂ ਡਰ ਜ਼ਰੂਰ ਸੀ, ਫਿਰ ਨਿਕਲ ਚੁੱਕਿਆ ਸੀ। ਫਿਰ ਹਰ ਮਤਲਬ ਸਾਨੂੰ ਇਹ ਸੀ ਵੀ ਇਹਦੇ ਨਾਲ ਪਰਮਾਤਮਾ ਖੜਾ ਹੈ। ਜਿੰਨੀ ਕੁ ਉਹਨਾਂ ਕਰ ਛੱਡੀ ਸੀ, ਦੇਖਣ ਦੇ ਹਾਲਾਤ ਵਿੱਚ ਨਹੀਂ ਸੀ ਹੈਗਾ ਇਹ। ਇਹ ਕਹਿੰਦਾ ਸੀ ਵੀ ਤੁਸੀਂ ਰੋਂਦੇ ਕਿਉਂ, ਮੇਰੇ ਨਾਲ ਤੇ ਪਰਮਾਤਮਾ ਖੜਾ। ਤੇ ਤੁਸੀਂ ਆਪ ਲਾ ਲਓ, ਪੰਜ ਚਾਰ ਦਿਨ ਕੁਝ ਵੀ ਨਾ, ਆਪਸ ਸਹੀ ਸਲਾਮਤ ਹੋਏ ਚਾਰ ਪੰਜ ਦਿਨ ਨਾ ਮਿਲੇ ਚੀਜ਼ ਤੇ ਮਰਜ਼ੀ ਦਾ, ਇਹਨੂੰ ਕੋਈ ਸ਼ੈ ਨਹੀਂ ਦਿੱਤੀ। ਉਹਨਾਂ ਜ਼ੋਰ ਲਾ ਲਿਆ ਉੱਥੇ ਤੇ ਸਾਨੂੰ ਤੇ ਨਹੀਂ ਹਨ ਅੰਦਰ ਜਾਣ ਦਿੰਦੇ, ਮਿਲਣ ਨਹੀਂ ਦਿੰਦੇ, ਇਹ ਇਕੱਲੇ ਨੂੰ ਪਾ ਛੱਡਿਆ ਸੀ ਉਹਨਾਂ। ਤੇ ਕੁਝ ਨਹੀਂ, ਪਰਮਾਤਮਾ ਹੈਗਾ ਜੀ।
ਤੁਸੀਂ ਫਿਰ ਹੁਣ ਪਹਿਲਾਂ ਵੀ ਇਹਨਾਂ ਆਪਣੇ ਕਿਸਾਨ ਜਥੇਬੰਦੀਆਂ ਨਾਲ ਜਾਂ ਜਾਂ ਮੰਗਾਂ ਨੂੰ ਲੈ ਕੇ ਆਉਂਦੇ ਸੀ ਕਿ ਤੁਸੀਂ ਬਾਅਦ ਚ ਆਉਣ ਲੱਗੇ ਹੁਣ?
ਹਾਂ, ਪਹਿਲਾਂ ਮੈਂ ਨਾ, ਮੈਂ ਵੈਸੇ ਹੀ ਚਲਾ ਜਾਂਦਾ ਹੁੰਦਾ ਸੀ ਕਦੀ, ਆਮ ਤੁਰ ਜੀਦਾ ਸੀ, ਇਹ ਨਹੀਂ ਸੀ ਕਦੀ ਜਾਂਦਾ। ਇਹ ਉੱਦਣ ਹੀ ਲੰਗਰ ਲੰਗਰ ਲੈ ਕਦੀ ਕਦਾਈ ਚਲੇ ਜਾਂਦੇ ਸੀ। ਉੱਦਣ ਹੀ ਗਿਆ ਸੀ, ਉੱਦਣ ਇਹ ਹੋ ਗਿਆ। ਪਹਿਲਾਂ ਵੀ ਜਾਂਦਾ ਸੀ, ਚਲੋ ਉਦਣ ਜ਼ਿਆਦਾ ਹੋ ਗਿਆ। ਉਦਣ ਮੈਂ ਇਹਨਾਂ ਨੂੰ ਕਿਹਾ ਤਾਂ ਹੈਗਾ, ਮੈਂ ਕਿਹਾ ਬੰਦੇ ਅੱਜ ਗਲਤ ਜੇ ਨੇ ਵਿੱਚ ਆਪਣੇ, ਚਲੋ ਜੋ ਹੋਣਾ ਮਾਲਕ ਦੇ ਹੁਕਮ 'ਚ ਹੋਣਾ। ਕੋਈ ਸੇਵਾ ਸੀ ਉਹ ਲੈ ਲਈ ਉਹਨੇ ਮਾਲਕ ਨੇ।
ਤੇ ਹੁਣ ਤੁਸੀਂ ਇਸ ਪੂਰੇ ਕਿਉਂ ਦੇ ਵੀ ਕਿਉਂ ਨੌਜਵਾਨਾਂ ਨਾਲ ਇਦਾਂ ਕੀਤਾ ਸਰਕਾਰ ਨੇ, ਜਾਂ ਹੁਣ ਵੀ ਜਿਹੜਾ ਅੰਦੋਲਨ ਚੱਲੀ ਜਾਂਦਾ ਕੇਂਦਰ ਸਰਕਾਰ ਵੱਲੋਂ ਕੋਈ ਪੁੱਛ ਦੱਸ ਜਾਂ ਅਣਦੇਖਿਆ ਕੀਤਾ ਜਾ ਰਿਹਾ, ਇਹਨੂੰ ਕਿਵੇਂ ਤੁਹਾਨੂੰ ਲੱਗਦਾ?
ਵੇਖੋ ਜੀ, ਇਹ ਸਰਕਾਰਾਂ ਦਾ ਕੰਮ ਨੇ, ਇਹ ਤੇ ਸਾਨੂੰ ਖਤ- ਖਤਮ ਕਰਨਾ ਚਾਹੁੰਦੀ ਏ, ਹੋਰ ਤੇ ਕੋਈ ਇਲਾਜ ਨਹੀਂ ਦੇ ਰਿਹਾ।
ਬਈ ਇਸ ਪੂਰੇ ਮਾਹੌਲ ਨੂੰ ਲੈ ਕੇ ਹੁਣ ਜਿਵੇਂ ਸਰਕਾਰ ਵੀ ਅਣਦੇਖਿਆ ਕਰੀ ਜਾਂਦੀ ਆ, ਕੋਈ ਸਰਕਾਰਾਂ ਦਾ ਰਵੱਈਆ ਵੀ ਨਹੀਂ, ਤੁਹਾਡਾ ਕੀ ਮੰਨਣਾ ਇਸ ਚੀਜ਼ ਨੂੰ ਲੈ ਕੇ ਕਿਉਂ ਹੋ ਰਿਹਾ, ਜਾਂ ਤੁਹਾਡੇ ਹੁਣ ਹੌਸਲੇ ਕਿਵੇਂ ਨੇ ਜਦੋਂ ਤੁਸੀਂ ਦੁਬਾਰਾ ਲਹਿਰ ਚ ਆਉਣ ਲੱਗੇ, ਮੂਵਮੈਂਟ 'ਚ ਇਹਦੇ ਚ ਆ ਰਹੇ ਹੋ, ਇੰਨਾ ਤੁਹਾਡੇ ਨਾਲ ਤਸ਼ੱਦਦ ਹੋਇਆ ਤਾਂ ਤੁਹਾਡਾ ਕੀ ਹੌਸਲਾ ਜਜ਼ਬਾ ਕੀ ਆ?
ਦੇਖੋ, ਮੇ ਸਰਕਾਰਾਂ ਸ਼ੁਰੂ ਤੋਂ ਤਸ਼ੱਦਦ ਕਰਦੀਆਂ ਆਈਆਂ ਨੇ। ਬਾਕੀ ਜੇ ਅਸੀਂ ਘਰਾਂ ਦੇ ਵਿੱਚ ਆਰਾਮ ਨਾਲ ਬੈਠੇ ਰਵਾਂਗੇ ਤਾਂ ਫਿਰ ਸਾਨੂੰ ਥਾਲੀ 'ਚ ਪਰੋਸ ਕੇ ਸਰਕਾਰਾਂ ਨੇ ਕੁਛ ਨਹੀਂ ਦੇਣਾ, ਸਗੋਂ ਜਿਹੜਾ ਸਾਡੇ ਥਾਲੀ 'ਚ ਪਰੋਸਿਆ ਹੋਇਆ ਇਹ ਸਾਡੇ ਤੋਂ ਉਹ ਵੀ ਖੋਹਣਾ ਚਾਹੁੰਦੀਆਂ ਨੇ। ਇਹ ਸਰਕਾਰਾਂ ਅਸੀਂ ਗਲਤ ਚੁਣ ਬੈਠੇ ਹਾਂ, ਕਿਉਂਕਿ ਇਹ ਜਿਹੜੇ ਜਿੰਨੇ ਵੀ ਸਾਡੇ ਕਾਰੋਬਾਰ ਨੇ, ਸਾਡੇ ਕਿੱਤੇ ਨੇ, ਦੁਕਾਨਦਾਰੀ ਹੈ, ਸਾਡੀ ਰੋਜ਼ੀ ਰੋਟੀ ਹੈ, ਸਾਡੀ ਜਿਹੜੀ ਫਸਲਾਂ ਨੇ, ਸਾਡੀਆਂ ਜ਼ਮੀਨਾਂ ਨੇ, ਇਹ ਖੋਹ ਕੇ ਅਡਾਨੀਆਂ ਅੰਬਾਨੀਆਂ ਦੇ ਮਤਲਬ ਉਹਨਾਂ ਦੇ ਘਰਾਂ ਦੇ ਵਿੱਚ ਲਿਜਾਣਾ ਚਾਹੁੰਦੀਆਂ ਨੇ। ਤੇ ਆਪਾਂ ਨੂੰ ਸਿੱਧਾ ਸਾਦਾ ਦਿਖਦਾ ਹੀ ਹੈ ਕਿ ਸਰਕਾਰਾਂ ਜਿਹੜੀਆਂ ਨੇ ਆਪਣੇ ਅਡਾਨੀਆਂ ਅੰਬਾਨੀਆਂ ਦੇ ਕਹਿਣ ਦੇ ਮੁਤਾਬਕ ਹੀ ਚੱਲ ਰਹੀਆਂ ਨੇ।
ਤੁਸੀਂ ਭਾਈ ਆਪ ਕਿੰਨੀ ਖੇਤੀ ਕਰਦੇ ਹੋ, ਕਿੰਨੀ ਤੁਹਾਡੇ?
ਨਹੀਂ, ਮੇਰੇ ਕੋਲ ਅਸੀਂ ਖੇਤੀ ਠੇਕੇ ਤੇ ਲੈਂਦੇ ਹਾਂ, ਵੈਸੇ ਮੇਰੀ ਆਪ ਦੀ ਜ਼ਮੀਨ ਨਹੀਂ ਹੈਗੀ, ਅਸੀਂ ਠੇਕੇ ਤੇ ਜ਼ਮੀਨ ਲੈ ਕੇ ਫਿਰ ਖੇਤੀ ਕਰਦੇ ਹਾਂ।
ਤੇ ਹੁਣ ਤੁਸੀਂ ਕੀ ਲੋਕਾਂ ਤੱਕ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਜਾਂ ਕੋਈ ਅਪੀਲ ਜਾਂ ਤੁਹਾਨੂੰ ਕੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸੁਨੇਹਾ ਤਾਂ ਲੋਕਾਂ ਨੂੰ ਇਹੀ ਦੇਣਾ ਚਾਹੁੰਦੇ ਆ ਕਿ ਵੱਧ ਚੜ੍ਹ ਕੇ ਜਿੰਨੇ ਵੀ ਲੋਕ ਨੇ ਅੱਜ ਆਪਣੇ ਘਰਾਂ ਦੇ ਵਿੱਚ ਬੈਠੇ ਹੋਏ ਨੇ, ਭਾਵੇਂ ਉਹ ਕਿਸੇ ਵੀ ਜਥੇਬੰਦੀ ਦੇ ਨਾਲ ਨੇ। ਕਈ ਅੱਜ ਦੇਖ ਰਹੇ ਨੇ ਕਿ ਜਥੇਬੰਦੀਆਂ, ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਕਈ ਜਥੇਬੰਦੀਆਂ ਅੱਜ ਅਲੱਗ ਨੇ, ਅਜੇ ਸਾਥ ਨਹੀਂ ਦੇ ਰਹੀਆਂ ਆਪਣੀਆਂ। ਪਰ ਮੇਰਾ ਸਵਾਲ ਉਹਨਾਂ ਲੋਕਾਂ ਨੂੰ ਹੈ ਵੀ ਜਿਹੜੇ ਅੱਜ ਰੋਟੀ ਖਾਂਦੇ ਨੇ, ਜਿਹੜੇ ਖੇਤੀ ਕਰਦੇ ਨੇ। ਦੇਖੋ, ਜਥੇਬੰਦੀ ਨਹੀਂ ਆ ਰਹੀ, ਤੁਹਾਡਾ ਲੀਡਰ ਨਹੀਂ ਆ ਰਿਹਾ, ਆਪਣਾ ਫਰਜ਼ ਬਣਦਾ ਕਿ ਜੇ ਸਾਡਾ ਲੀਡਰ ਨਹੀਂ ਚੱਲ ਰਿਹਾ ਤਾਂ ਅਸੀਂ ਆਪਣੇ ਲੀਡਰ ਨੂੰ ਤੋਰੀਏ। ਜੇ ਤੁਸੀਂ ਤੁਹਾਡਾ ਲੀਡਰ ਨਹੀਂ ਚੱਲ ਰਿਹਾ, ਅਸੀਂ ਨਹੀਂ ਕਹਿੰਦੇ ਕਿ ਤੁਸੀਂ ਕਿਸੇ ਹੋਰ ਜਥੇਬੰਦੀ ਦੇ ਵਿੱਚ ਰਲੋ, ਪਰ ਤੁਸੀਂ ਆਪਣੇ ਹੱਕਾਂ ਵਾਸਤੇ, ਆਪਣੇ ਬੱਚਿਆਂ ਦੀ ਰੋਜੀ ਰੋਟੀ ਵਾਸਤੇ ਤਾਂ ਲੜ ਹੀ ਸਕਦੇ ਹੋ ਨਾ। ਆਪਾਂ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਪਏਗਾ, ਆਪਣੇ ਹੱਕਾਂ ਵਾਸਤੇ ਸਾਨੂੰ ਲੜਨਾ ਪਏਗਾ, ਤਾਂ ਹੀ ਕੁਝ ਤਾਂ ਸਾਨੂੰ ਮਿਲੂਗਾ, ਤਾਂ ਹੀ ਕੁਝ ਹਾਸਲ ਹੋਏਗਾ।
ਰੋਟੀ ਤਾਂ ਜੇ ਦੇਖਿਆ ਜਾਵੇ ਜਿੰਨਾ ਵੀ ਸਮਾਜ ਦੇ ਵਿੱਚ ਵਰਗ ਆ, ਸਾਰੇ ਤਬਕੇ ਰੋਟੀ ਸਾਰੇ ਹੀ ਖਾ ਰਹੇ ਨੇ। ਕਿਸਾਨ ਤੇ ਨਿਰਭਰਤਾ ਤਾਂ ਹਰੇਕ ਵਰਗ ਦੀ ਜੇ ਦੇਖਿਆ ਜਾਵੇ ਸਿੱਧੇ ਰੂਪ 'ਚ ਹੈਗੀ ਹੈਗੀ ਆ ਨਾ।
ਦੇਖੋ, ਰੋਟੀ ਤਾਂ ਸਾਰੇ ਹੀ ਖਾ ਰਹੇ ਨੇ, ਬਸ ਸਾਡੇ ਵਾਸਤੇ, ਸਾਡੇ ਲੋਕਾਂ ਵਾਸਤੇ ਮਾੜੀ ਗੱਲ ਤਾਂ ਇਹੀ ਹੈ ਨਾ ਕਿ ਰੋਟੀ ਖਾਣ ਦੇ ਬਾਵਜੂਦ ਵੀ ਸਾਨੂੰ ਰੋਟੀ ਦੀ ਅਹਿਮੀਅਤ ਨਹੀਂ ਪਤਾ। ਸਾਨੂੰ ਅਹਿਮੀਅਤ ਉਦਣ ਪਤਾ ਲੱਗਦੀ ਹੈ ਜਿੱਦਣ ਸਾਡੇ ਕੋਲ ਰੋਟੀ ਹੈ ਨਹੀਂ।
ਠੀਕ ਹੈ, ਇਹੀ ਗੱਲ ਹੈ, ਇਹ ਸਾਰਿਆਂ ਦੀ ਲੜਾਈ ਸਭ ਦੀ ਹੈ, ਦੁਕਾਨਦਾਰ ਦੀ, ਜ਼ਿਮੀਂਦਾਰ ਦੀ, ਹਨਾ, ਜਿੰਨੇ ਮਜ਼ਦੂਰ ਨੇ, ਜਿੰਨੇ ਵੀ ਵਰਗ ਦੇ ਵਿੱਚ ਜਿੰਨੇ ਵੀ ਲੋਕ ਨੇ ਸਾਡੇ ਪੰਜਾਬ ਦੇ, ਹਿੰਦੁਸਤਾਨ ਦੇ, ਇਹ ਸਾਰਿਆਂ ਦੀ ਲੜਾਈ ਹੈ, ਇਕੱਲੇ ਇੱਕ ਇਨਸਾਨ ਦੀ ਨਹੀਂ, ਇਕੱਲੇ ਕਿਸਾਨ ਦੀ ਲੜਾਈ ਨਹੀਂ ਹੈਗੀ, ਕਿਉਂਕਿ ਕਿਸਾਨੀ ਤੇ ਨਿਰਭਰ ਕਰਦਾ ਸਾਰਾ ਕੁਝ ਹੈ। ਜੇ ਸਾਡੇ ਕੋਲ ਅੱਜ ਫਸਲਾਂ ਦੇ ਸਾਨੂੰ ਰੇਟ ਚੰਗੇ ਮਿਲਣਗੇ ਤਾਂ ਤਾਂ ਹੀ ਦੁਕਾਨਾਂ ਤੋਂ ਅਸੀਂ ਕੁਝ ਖਰੀਦਾਂਗੇ, ਤਾਂ ਹੀ ਦੁਕਾਨਦਾਰੀਆਂ ਚੱਲਣਗੀਆਂ। ਦੇਖੋ, ਲੜਾਈ ਸਭ ਦੀ ਹੈ, ਤਾਂ ਹੀ ਕਹਿੰਦੇ ਹਾਂ ਕਿ ਸਾਰੇ ਜਣਿਆਂ ਨੂੰ ਸਾਨੂੰ ਚਾਹੀਦਾ ਹੈ ਕਿ ਇਸ ਟਾਈਮ ਅਸੀਂ ਆਪਣਾ ਆਪਣੇ ਇਸ ਮੋਰਚੇ ਦੇ ਵਿੱਚ ਡਟੀਏ, ਕਿਉਂਕਿ ਦੇਖੋ ਜਗਜੀਤ ਸਿੰਘ dallewal ਵੀ ਨੇ ਅੱਜ ਪੈਂਤੀ ਦਿਨ ਹੋ ਗਏ ਦੇਖੋ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਨੇ। ਪਰਮਾਤਮਾ ਦੀ ਦੇਣ ਹੈ, ਉਹ ਪਰਮਾਤਮਾ ਦੇ ਆਸਰੇ ਦੇ ਕਰਕੇ, ਲੋਕਾਂ ਦੇ ਆਸਰੇ ਦੇ ਕਰਕੇ, ਚਲੋ ਅਜੇ ਪਰਮਾਤਮਾ ਦੀ ਦੇਣ ਕਰਕੇ ਅਜੇ ਸਹੀ ਨੇ। ਬਾਕੀ ਹਾਲਤ ਤਾਂ ਆਪਾਂ ਨੂੰ ਵੀ ਪਤਾ ਕਿ ਉਹਨਾਂ ਦੀ ਕਾਫੀ ਜ਼ਿਆਦਾ ਕਮਜ਼ੋਰ ਹੈ, ਤੇ ਬਾਕੀ ਡਰ ਕੇ ਬੈਠਣ ਦਾ ਸਮਾਂ ਨਹੀਂ ਹੈਗਾ ਅੱਜ, ਆਪਾਂ ਨੂੰ ਘਰਾਂ ਚੋਂ ਨਿਕਲਣਾ ਪੈਣਾ।
ਇਹ ਸਨ ਸਾਡੇ ਨਾਲ ਨੌਜਵਾਨ ਪ੍ਰਿਤਪਾਲ ਸਿੰਘ, ਜਿਨ੍ਹਾਂ ਤੇ ਇਸ ਅੰਦੋਲਨ ਦੀ ਸ਼ੁਰੂਆਤ ਦੇ ਵਿੱਚ ਜਿਹੜਾ ਬੜਾ ਇਹਨਾਂ ਦੇ ਕਹਿਣ ਦੇ ਮੁਤਾਬਕ, ਦੱਸਣ ਮੁਤਾਬਕ ਬੜਾ ਮਨੁੱਖੀ ਤਸ਼ੱਦਦ ਜਿਹੜਾ ਪੁਲਿਸ ਦੁਆਰਾ ਕੀਤਾ ਗਿਆ, ਇੱਕ ਅਣਮਨੁੱਖੀ ਵਿਵਹਾਰ ਜਿਹੜਾ ਇਹਨਾਂ ਨਾਲ ਜਦੋਂ ਇਹ ਇਸ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰ ਰਹੇ ਸੀ, ਤਾਂ ਉਹਨਾਂ ਦੇ ਨਾਲ ਫਾਦਰ ਸਾਹਿਬ ਵੀ ਨੇ। ਉਹਨਾਂ ਨੇ ਦੱਸਿਆ ਵੀ ਇਹ ਲੜਾਈ ਦੇ ਵਿੱਚ ਉਹਨਾਂ ਦਾ ਹਮੇਸ਼ਾ ਯੋਗਦਾਨ ਰਹੂਗਾ ਤੇ ਉਹਨਾਂ ਦੇ ਜਿਹੜੇ ਹੌਸਲੇ ਬੁਲੰਦ ਨੇ। ਤੇ ਇਹਨਾਂ ਨੇ ਜਿਹੜਾ ਇੱਕ ਪੂਰੇ ਸਮਾਜ ਦੇ ਲਈ ਇਹ ਸੁਨੇਹਾ ਵੀ ਕੀਤਾ ਵੀ ਜਿਹੜਾ ਜਿਹੜਾ ਇਨਸਾਨ ਵੀ ਰੋਟੀ ਖਾ ਖਾ ਰਿਹਾ, ਉਹਨੂੰ ਇਸ ਕਿਸਾਨੀ ਲੜਾਈ ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ ਮੋਢੇ ਨਾਲ ਮੋਢਾ ਸਾਥ ਲਾ ਕੇ ਸਾਥ ਦੇਣ ਦੀ ਲੋੜ ਆ। ਜਿਸ ਤਰ੍ਹਾਂ ਅੱਜ ਇਹ ਕਹਿੰਦੇ ਪੰਜਾਬ ਬੰਦ ਦੇ ਵਿੱਚ ਪੂਰਨ ਤੌਰ ਤੇ ਹੰਗਾਰਾ ਮਿਲਿਆ, ਤਾਂ ਇਸੇ ਤਰ੍ਹਾਂ ਦਾ ਜੇ ਸਾਰੇ ਵਰਗਾਂ ਦਾ ਕਿਸਾਨਾਂ ਨੂੰ ਹੰਗਾਰਾ ਮਿਲਣ ਲੱਗ ਜੇ ਤਾਂ ਕਿਸਾਨਾਂ ਦੀਆਂ ਜਿਹੜਾ ਮੰਗਾਂ ਉਹ ਮੰਨੀਆਂ ਜਾ ਸਕਦੀਆਂ ਨੇ। ਧੰਨਵਾਦ।